ਵਿੱਤੀ ਵਿਭਾਗ ਨੇ ਸਰ, ਸਾਡੇ ਵਿੱਤ ਵਿਭਾਗ ਨੇ ਕੁਸ਼ਲਤਾ ਤੇ ਪਾਰਦਰਸ਼ਤਾ ਵਧਾਉਣ ਲਈ ਪੈਨਸ਼ਨ ਰਿਫਾਰਮ ਸ਼ੁਰੂ ਕੀਤੇ ਨੇ ਸਰ, ਕਿਉਂਕਿ ਜਿਹੜੇ ਸਾਡੇ ਮੁਲਾਜ਼ਮ ਰਿਟਾਇਰ ਹੋ ਜਾਂਦੇ ਸੀ ਸਰ, ਉਹਨਾਂ ਨੂੰ ਉਹਨਾਂ ਦੇ ਪੈਨਸ਼ਨ ਮਿਲਦੀ ਸੀ, ਉਹਨਾਂ ਨੂੰ ਅਸੀਂ ਵੱਡੇ ਰਿਫਾਰਮ ਕੀਤੇ ਨੇ। ਇਸ ਸੰਬੰਧ ਵਿੱਚ ਇੱਕ ਅਹਿਮ ਮੀਲ ਪੱਥਰ ਅਸੀਂ ਜਿਹੜਾ ਪੈਨਸ਼ਨ ਸੇਵਾ ਪੋਰਟਲ ਦੀ ਸ਼ੁਰੂਆਤ ਕੀਤੀ ਹੈ, ਜੋ ਪੈਨਸ਼ਨ ਪ੍ਰਕਿਰਿਆ ਨੂੰ ਸੁਚਾਰੂ ਰੂਪ ਚਲਾਉਣ ਲਈ 3 ਲੱਖ ਤੋਂ ਵੱਧ ਪੈਨਸ਼ਨਰਾਂ ਨੂੰ ਨਿਰਵਿਘਨ ਸੇਵਾਵਾਂ ਪ੍ਰਦਾਨ ਕਰਨ ਲਈ ਸਰ ਤਿਆਰ ਕੀਤਾ ਗਿਆ। ਇਸ ਤੋਂ ਇਲਾਵਾ ਸਰ, ਸਾਡੇ ਕਰਮਚਾਰੀ ਸਾਡੇ ਪ੍ਰਸ਼ਾਸਨ ਦੀ ਰੀੜ੍ਹ ਦੀ ਹੱਡੀ ਹਨ ਅਤੇ ਉਹਨਾਂ ਦੀ ਭਲਾਈ ਸਾਡੀ ਸਭ ਤੋਂ ਵੱਡੀ ਤਰਜੀਹ ਹੈ। ਪਿਛਲੀਆਂ ਸਰਕਾਰਾਂ ਦੇ ਉਲਟ, ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਉਲਟ, ਜਿਨ੍ਹਾਂ ਨੇ ਆਪਣੇ ਕਰਮਚਾਰੀਆਂ ਦੇ ਜਾਇਜ਼ ਬਕਾਏ ਵਿੱਚ ਦੇਰੀ ਕੀਤੀ, ਅਸੀਂ ਇਸ ਲੰਮੇ ਪਏ ਮੁੱਦੇ ਨੂੰ ਹੱਲ ਕਰਨ ਲਈ ਡਿਸਿਸਿਵ ਕਦਮ ਚੁੱਕੇ ਹਨ ਸਰ। ਅਸੀਂ ਕਰਮਚਾਰੀਆਂ ਦੇ 6ਵਾਂ ਪੇ ਕਮਿਸ਼ਨ, ਜਿਹੜਾ 6ਵਾਂ ਪੇ ਕਮਿਸ਼ਨ ਸੀ ਸਰ, ਉਹਦੇ ਪੈਂਡਿੰਗ ਪਏ ਬਕਾਏ ਜਿਹੜੇ ਨੇ 14,191 ਕਰੋੜ ਰੁਪਏ ਦਾ ਭੁਗਤਾਨ ਦਾ ਸਰ ਲਿਕੁਇਡੇਸ਼ਨ ਪਲਾਨ ਤਿਆਰ ਕੀਤਾ ਸਰ, ਉਹਨੂੰ ਲਾਗੂ ਕਰਤਾ ਸਰ, ਜਿਸ ਦਾ ਸਿੱਧਾ ਲਾਭ ਸਾਡੇ 6 ਲੱਖ ਤੋਂ ਵੱਧ ਕਰਮਚਾਰੀਆਂ ਤੇ ਪੈਨਸ਼ਨਰਾਂ ਨੂੰ ਹੋਵੇਗਾ। ਇਹ ਭੁਗਤਾਨ ਮੌਜੂਦਾ ਵਿੱਤੀ ਸਾਲ ਤੋਂ ਸਰ, ਪ੍ਰੈਜ਼ੈਂਟ ਸਾਲ ਤੋਂ ਸ਼ੁਰੂ ਹੋ ਚੁੱਕਿਆ ਹੈ। ਇਹ ਸਿਰਫ ਵਿੱਤੀ ਵਾਧਾ ਨਹੀਂ ਹੈ ਸਰ, ਸਗੋਂ ਉਹਨਾਂ ਦੁਆਰਾ ਕੀਤੀ ਅਨਮੋਲ ਸੇਵਾ ਦਾ ਜਿਹੜੀ ਉਹਨਾਂ ਨੂੰ ਮਾਨਤਾ ਦੇਣਾ ਹੈ ਸਰ। ਮਾਨਯੋਗ ਸਪੀਕਰ ਸਾਹਿਬ, ਪਿਛਲੇ ਕਾਂਗਰਸ ਸ਼ਾਸਨ ਦੇ ਆਖਰੀ 5 ਸਾਲ ਦੌਰਾਨ annual average capital expenditure sir, capital expenditure ਸਿਰਫ ਤੇ ਸਿਰਫ 3800 ਕਰੋੜ ਰੁਪਏ ਸੀ। 3800 ਕਰੋੜ ਰੁਪਏ ਦਾ ਕੈਪੀਟਲ ਐਕਸਪੈਂਡੀਚਰ ਸੀ, ਜਿਹਦਾ ਬਹੁਤ ਹੀ ਛੋਟਾ ਅੰਕੜਾ ਹੈ, ਜਿਸ ਕਾਰਨ ਲੰਮੇ ਸਮੇਂ ਤੋਂ ਵਿਕਾਸ ਅਤੇ ਬੁਨਿਆਦੀ ਢਾਂਚੇ ਦੇ ਵਿਕਾਸ ਵਿੱਚ ਰੁਕਾਵਟ ਪਾਉਂਦਾ ਸੀ। ਇਸ ਅਣਗਹਿਲੀ ਦੇ ਲੌਂਗ ਟਰਮ ਐਡਵਰਸ ਆਊਟਕਮਸ ਸਨ ਸਰ। ਲੰਬਾ ਸਮਾਂ ਇਹਨਾਂ ਦੇ ਮਾੜੇ ਨਤੀਜੇ ਆਉਣ ਦੀ ਸੰਭਾਵਨਾ ਹੁੰਦੀ ਹੈ ਸਰ, ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਤਰੱਕੀ ਨੂੰ ਹੌਲੀ-ਹੌਲੀ ਅਤੇ ਮੌਕਿਆਂ ਨੂੰ ਸੀਮਤ ਕਰਦੇ ਹਨ। ਸਾਡੀ ਸਰਕਾਰ ਨਿਰਣਾਇਕ ਕਾਰਵਾਈ ਰਾਹੀਂ ਇਸ ਰੁਝਾਨ ਦੇ ਉਲਟ, ਜਿਹੜਾ ਰੁਝਾਨ ਪੁਰਾਣੀ ਸਰਕਾਰ ਨੇ 5 ਸਾਲ ਚਲਾਇਆ, ਉਹਦੇ ਉਲਟ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਫੈਸਲਾ ਕੀਤਾ ਕਿ ਹਰੇਕ ਸਾਲ ਅਗਲੇ ਮੈਂ ਵਿੱਤੀ ਸਾਲ ਲਈ ਕੈਪੀਟਲ ਐਕਸਪੈਂਡੀਚਰ ਲਈ 10,302 ਕਰੋੜ ਰੁਪਏ ਰਾਖਵੇ ਰੱਖਦਾ, 10,302 ਕਰੋੜ ਰੁਪਏ ਰਾਖਵੇ ਰੱਖਦਾ, ਜੋ ਕਿ ਮੌਜੂਦਾ ਸਾਲ ਜਿਹੜਾ ਸਰ ਸਾਲ ਆਪਣਾ ਚੱਲ ਰਿਹਾ, ਇਹਦੇ ਵਿੱਚ 8347 ਕਰੋੜ ਨਾਲੋਂ ਇੱਕ ਵੱਡਾ ਵਾਧਾ ਹੈ। ਇਹ ਵੱਡੀ ਤਜਵੀਜ਼ ਜਿਹੜੀ ਆ ਮਜ਼ਬੂਤ ਬੁਨਿਆਦੀ ਢਾਂਚੇ ਅਤੇ ਲੌਂਗ ਟਰਮ ਐਸੈਟ ਕ੍ਰੀਏਸ਼ਨ, ਆਰਥਿਕ ਵਿਕਾਸ ਨੂੰ ਅੱਗੇ ਵਧਾਉਣ ਅਤੇ ਰਾਜ ਅਤੇ ਸਾਡੇ ਰਾਜ ਲਈ ਖੁਸ਼ਹਾਲ ਭਵਿੱਖ ਨੂੰ ਯਕੀਨੀ ਬਣਾਉਣਗੇ ਸਰ। ਇਸੇ ਤਰੀਕੇ ਸਪੀਕਰ ਸਾਹਿਬ, ਗੱਲ ਕਰੀਏ ਮਾਈਨਿੰਗ ਦੀ। ਸਪੀਕਰ ਸਾਹਿਬ, ਮੈਂ ਆਪਣੇ ਵਾਅਦੇ ਨੂੰ ਪੂਰਾ ਕਰਦੇ ਹੋਏ ਅਸੀਂ 74 ਜਨਤਕ ਮਾਈਨਿੰਗ ਸਾਈਟਾਂ ਨੂੰ ਚਾਲੂ ਕੀਤਾ ਸੀ।
91.21 ਲੱਖ ਮੀਟ੍ਰਿਕ ਟਨ ਜਿਹੜੇ ਨੇਗੇ ਸਮੱਗਰੀ ਜਿਹੜੀ ਵੇਚੀ ਗਈ ਆ ਅਤੇ ਵਪਾਰਕ ਮਾਈਨਿੰਗ ਸਾਈਟਸ ਨਿਲਾਮੀ ਦੇ ਤਹਿਤ ਸਰ 39 ਕਲਸਟਰ ਨੂੰ ਸਫਲਤਾਪੂਰਵਕ ਅਲਾਟ ਕਰਕੇ ਟਿਕਾਊ ਅਤੇ ਨਿਯੰਤਰਣ ਵਿਕਾਸ ਨੂੰ ਉਤਸ਼ਾਹਿਤ ਕੀਤਾ ਸਰ। ਇਸ ਤੋਂ ਇਲਾਵਾ ਗੈਰ ਕਾਨੂੰਨੀ ਮਾਈਨਿੰਗ ਨੂੰ ਰੋਕਣ ਲਈ ਸਰ, ਇਲੀਗਲ ਮਾਈਨਿੰਗ ਨੂੰ ਰੋਕਣ ਲਈ, ਨਿਗਰਾਨੀ ਨੂੰ ਵਧਾਉਣ ਲਈ ਸਰ, ਸਰਕਾਰ ਨੇ ਸਾਰੇ ਖਣਿਜ ਢੋਣ ਵਾਲੇ ਵਾਹਨਾਂ ਵਿੱਚ, ਜਿਹੜੇ ਖਣਿਜ ਢੋਣ ਵਾਲੇ ਵਾਹਨ ਨੇ ਸਰ, ਵਾਹੀਕਲ ਨੇ, ਉਹਨਾਂ ਵਿੱਚ ਜੀਪੀਐਸ ਲਗਾਉਣਾ ਲਾਜ਼ਮੀ ਕਰ ਦਿੱਤਾ ਸਰ ਕਿ ਜੀਪੀਐਸ ਤੋਂ ਬਿਨਾਂ ਵਾਹੀਕਲ ਜਿਹੜਾ ਉਹ ਨਹੀਂ ਚੱਲ ਸਕੂਗਾ। ਇਸ ਤੋਂ ਇਲਾਵਾ ਇੱਕ ਐਪ ਲਾਂਚ ਕੀਤਾ ਗਿਆ ਜੋ ਕਿ ਫੋਟੋ ਅਤੇ ਵੀਡੀਓ ਐਵੀਡੈਂਸ ਦੇ ਰਾਹੀਂ, ਜੋ ਫੋਟੋ ਅਤੇ ਵੀਡੀਓ ਐਵੀਡੈਂਸ ਦੇ ਨਾਲ ਗੈਰ ਕਾਨੂੰਨੀ ਮਾਈਨਿੰਗ ਗਤੀਵਿਧੀਆਂ ਦੀ ਰੀਅਲ ਟਾਈਮ ਰਿਪੋਰਟਿੰਗ ਦਿੰਦਾ ਰਹੇਗਾ ਸਰ। ਪ੍ਰਤੀਯੋਗੀ ਦਰਾਂ ਤੇ ਮਾਈਨਿੰਗ ਸਮੱਗਰੀ ਦੀ ਉਪਲਬਧਤਾ ਨੂੰ ਯਕੀਨੀ ਬਣਾਉਣ ਲਈ ਡਿਸਟ੍ਰਿਕਟ ਸਰਵੇ ਰਿਪੋਰਟਸ DSR ਵਿੱਚ ਹੋਰ ਸਾਈਟਾਂ ਨੂੰ ਸ਼ਾਮਲ ਕਰਨ ਦੇ ਯਤਨ ਜਿਹੜੇ ਨੇ ਉਹ ਸਾਡੀ ਸਰਕਾਰ ਦੇ ਜਾਰੀ ਹਨ ਸਰ। ਇਸੇ ਤਰੀਕੇ ਸਪੀਕਰ ਸਾਹਿਬ, ਕੈਪੀਟਲ ਕ੍ਰੀਏਸ਼ਨ, ਮਾਲੀਆ ਵਾਧਾ ਤੇ ਪੂੰਜੀ ਦੀ ਸਿਰਜਣਾ। ਸਪੀਕਰ ਸਾਹਿਬ, ਸਾਲ 2025-26 ਵਿੱਚ ਕੁੱਲ ਰੈਵਨਿਊ ਰਸੀਟ ਜਿਹੜੀਆਂ ਨੇਗੀਆਂ, ਕੁੱਲ ਰੈਵਨਿਊ ਰਸੀਟ ਜਿਹੜੀਆਂ ਨੇ 1,11,740 ਕਰੋੜ ਰੁਪਏ ਹੋਣ ਦਾ ਅਨੁਮਾਨ ਲਗਾਇਆ ਗਿਆ ਸੀ, ਜਿਸ ਵਿੱਚੋਂ ਔਨ ਟੈਕਸ ਰੈਵਨਿਊ 63,250 ਕਰੋੜ ਰੁਪਏ। ਇਸ ਤੋਂ ਇਲਾਵਾ ਵਿੱਤੀ ਸਾਲ 2025-26 ਵਿੱਚ shares of centre tax sir 25,703 crore ਰੁਪਏ ਅਤੇ ਸੈਂਟਰ ਤੋਂ ਗ੍ਰਾਂਟ ਇਨ ਏਡ 10,576 ਕਰੋੜ ਰੁਪਏ ਨਿਰਧਾਰਤ ਕੀਤੀ ਗਿਆ ਸਰ। ਇਸ ਤੋਂ ਇਲਾਵਾ ਸਰ, ਮੈਨੂੰ ਆਬਕਾਰੀ ਅਤੇ ਕਰ ਵਿਭਾਗ ਦੀ ਪਿਛਲੇ 3 ਸਾਲਾਂ ਤੋਂ ਨਿਗਰਾਨੀ ਕਰਨ ਦਾ ਸੁਭਾਗ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਪ੍ਰਾਪਤ ਹੋਇਆ। ਮੈਨੂੰ ਇਹ ਦੱਸਦਿਆਂ ਮਾਣ ਮਹਿਸੂਸ ਹੋ ਰਿਹਾ ਸਰ ਕਿ ਵਿਭਾਗ ਨੇ ਸ਼ਾਨਦਾਰ ਤਰੱਕੀ ਕੀਤੀ ਹੈ। ਜਦੋਂ ਸਾਡੀ ਸਰਕਾਰ ਆਈ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ, ਤਦ ਵਿੱਤੀ ਸਾਲ 2022 ਦੀ ਮੈਂ ਗੱਲ ਕਰ ਰਿਹਾ, ਸਾਡੇ ਸਾਹਮਣੇ ਬੈਠੇ ਆਪੋਜੀਸ਼ਨ ਸੱਜਣਾਂ ਦੀ ਮੈਂ ਗੱਲ ਕਰ ਰਿਹਾ, ਔਰ ਉਸ ਸਮੇਂ ਆਬਕਾਰੀ ਮਾਲੀਆ ਸੀ ਸਰ ਪੰਜਾਬ ਦੇ ਅੰਦਰ 6254 ਕਰੋੜ ਰੁਪਏ। ਉਸ ਸਮੇਂ ਆਬਕਾਰੀ ਮਾਲੀਆ ਸੀ ਸਰ 6254 ਕਰੋੜ ਰੁਪਏ, ਜੋ ਮੌਜੂਦਾ ਵਿੱਤੀ ਸਾਲ 'ਚ ਸਰ ਵੱਧ ਕੇ 10,350 ਕਰੋੜ ਰੁਪਏ, ਜਿਹਦੇ ਵਿੱਚ ਸਰ 63% ਦਾ, 63% ਦਾ ਸ਼ਾਨਦਾਰ ਵਾਧਾ ਸਰ ਇਹ ਦਰਸਾਉਂਦਾਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਹੁਪੱਖੀ ਅਗਵਾਈ ਅਤੇ ਸਾਡੀ ਪਾਰਟੀ ਦਾ ਇਮਾਨਦਾਰ ਰਾਜ ਪ੍ਰਬੰਧ ਇਸ ਮਹੱਤਵਪੂਰਨ ਤਰੱਕੀ ਦਾ ਪਰਿਣਾਮ ਹੈ ਸਰ। ਅਸੀਂ ਅਸੀਂ ਅਗਲੇ ਵਿੱਤੀ ਸਾਲ ਲਈ ਸਰ 11,200 ਕਰੋੜ ਰੁਪਏ ਦਾ ਵੱਡਾ ਪਰੰਤੂ ਪ੍ਰਾਪਤੀਯੋਗ ਟੀਚਾ ਰੱਖਿਆ ਸਰ, ਜੋ ਨਿਰੰਤਰ ਵਿੱਤੀ ਮਜ਼ਬੂਤੀ ਅਤੇ ਆਰਥਿਕ ਵਿਕਾਸ ਨੂੰ ਯਕੀਨੀ ਬਣਾਉਂਦਾ ਸਰ। ਅਗਲੇ ਸਾਲ 25-26 ਲਈ ਮਾਨਯੋਗ ਸਪੀਕਰ ਸਾਹਿਬ 11,200 ਕਰੋੜ ਰੁਪਏ ਦਾ ਟੀਚਾ ਅਸੀਂ ਐਕਸਾਈਜ਼ ਪਾਲਿਸੀ ਦੇ ਅੰਦਰ ਰੱਖਿਆ ਹੈਗਾ। ਸੋ ਮੈਂ ਸਮਝਦਾ ਸਰਕਾਰ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਆ। ਇਸ ਤੋਂ ਇਲਾਵਾ ਮਾਨਯੋਗ ਸਪੀਕਰ ਸਾਹਿਬ, ਇਹ ਮਾਲੀਆ ਵਧਾਉਣ ਦੇ ਤਰੀਕੇ ਸਿਰਫ ਇੱਕ ਟੈਕਸ ਜਾਂ ਇੱਕ ਵਿਭਾਗ ਤੱਕ ਸੀਮਿਤ ਨਹੀਂ ਹਨ। ਵਿੱਤੀ ਸਾਲ 2022 ਤੋਂ ਸਾਡੀ ਜੀਐਸਟੀ ਰਸੀਟਸ ਜਿਹੜੀਆਂ ਨੇਗੀਆਂ, ਪੰਜਾਬ ਦੀਆਂ ਜੀਐਸਟੀ ਰਸੀਟ ਦੇ ਵਿੱਚ 62% ਵਧਣ ਦੀ ਉਮੀਦ ਆ ਸਰ। ਮੈਂ ਮੌਜੂਦਾ ਵਿੱਤੀ ਸਾਲ ਵਿੱਚ 15,542 ਕਰੋੜ ਰੁਪਏ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕਾਰਜਭਾਰ ਸੰਭਾਲਿਆ, ਉਸ ਸਮੇਂ ਜੀਐਸਟੀ ਤੋਂ ਮਾਲੀਆ 15,542 ਕਰੋੜ ਰੁਪਏ ਸੀਗਾ ਸਰ। ਮਾਨਯੋਗ ਸਪੀਕਰ ਸਾਹਿਬ, ਬੜੀ ਮਾਣ ਤੇ ਖੁਸ਼ੀ ਹੈ ਸਰ ਸਾਨੂੰ ਅੱਜ ਕਿ ਅੱਜ ਸਾਡਾ ਮਾਲੀਆ 25,200 ਕਰੋੜ ਰੁਪਏ ਹੋਣ ਦਾ।